ਜੈ ਮਾਤਾ ਦੀ, ਬੜਾ ਬਾਬੇ ਮਾਤੇ ਸ਼ਾਹ ਜੀ ਦਾ, ਬੜਾ ਪੀਰਾਂ ਦਾ ਜੈ ਸਾਈਆਂ ਦੀ।
ਜੈ ਮਾਤਾ ਦੀ ਬਾਬਾ ਜੀ। ਇਹ ਦਰਬਾਰ ਦਾ ਕੀ ਨਾਮ ਆ, ਪਿੰਡ ਦਾ ਕੀ ਨਾਮ ਹੈ ਜਿੱਥੇ ਕਿ ਮੇਲਾ ਚੱਲ ਰਿਹਾ?
ਇਹ ਦਰਬਾਰ ਦਾ ਨਾਮ ਪੀਰ ਬਾਬਾ ਮਾਧੇ ਸ਼ਾਹ ਜੀ ਤੇ ਪਿੰਡ ਕੁਤਬੇਵਾਲ।
ਹਾਂਜੀ। ਕਿੰਨਵਾਂ ਮੇਲਾ ਵਾ ਜਿਹੜਾ ਅੱਜ ਚੱਲ ਰਿਹਾ?
ਇਹ ਬਾਬਾ ਜੀ ਸਾਲਾਨਾ ਚੱਲਦਾ ਵਾ ਮੇਲਾ।
ਤੇ ਜੇ ਆਪਾਂ ਗੱਲ ਕਰੀਏ ਤੇ ਐਨ ਆਰ I ਵੀਰਾਂ ਦਾ ਕਿੰਨਾ ਕੁ ਯੋਗਦਾਨ ਆ?
ਬਹੁਤ ਯੋਗਦਾਨ ਹੈ ਜੀ।
ਠੀਕ ਹੈ ਜੀ। ਤੇ ਜਿਹੜੀ ਸੰਗਤ ਆਈ ਆ ਦੂਰੋਂ ਦੂਰੋਂ ਮੇਲਾ ਦੇਖਣ ਵਾਸਤੇ, ਉਹਨਾਂ ਵਾਸਤੇ ਕੀ ਕੀ ਉਪਰਾਲੇ ਕੀਤੇ ਗਏ ਨੇ?
ਹਾਂਜੀ ਬਾਬਾ ਜੀ, ਉਹਨਾਂ ਵਾਸਤੇ ਠੰਡੇ ਮਿੱਠੇ ਚੱਲਦੇ, ਛਬੀਲਾਂ, ਕੋਲਡ ਡਰਿੰਕ ਦੇ ਲੰਗਰ, ਜਲੇਬੀਆਂ ਦੇ ਲੰਗਰ, ਚਾਹ ਪਕੌੜਿਆਂ ਦੇ ਲੰਗਰ, ਛੋਲੇ ਪੂਰੀਆਂ ਦੇ ਲੰਗਰ।
ਜਿਹੜਾ ਇਹ ਮੇਲਾ ਵਾ ਕਿੰਨੇ ਦਿਨ ਚੱਲਦਾ?
ਇਹ ਇੱਕ ਦਿਨ ਦਾ ਬਾਬਾ ਜੀ।
ਇੱਕ ਦਿਨ ਦਾ ਮੇਲਾ। ਅੱਜ ਦੇ ਮੇਲੇ 'ਚ ਕੀ ਕੀ ਕਵਾਲ ਆਏ ਆ ਗਾਉਣ ਵਾਲੇ?
ਕਵਾਲ ਪਾਰਟੀ ਆਈ ਆ, ਫਿਰ ਜੋੜੀ ਗਾਇਕ ਆਏ ਆ, ਫਿਰ ਕਵਾ ਨਕਾਲ ਪਾਰਟੀ ਵੀ ਆਈ ਆ।
ਠੀਕ ਹੈ। ਮੇਲੇ ਅੱਜ ਦੇ ਦਿਨ, ਮੇਲੇ ਵਾਲੇ ਦਿਨ ਇਹ ਜਿੱਦਾਂ ਪਿੰਡ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਕੋਈ ਆਪਣਾ ਕੋਈ ਮੈਸੇਜ ਬਾਬਾ ਜੀ ਦੇਣਾ ਚਾਹੁੰਦੇ?
ਬਾਬਾ ਜੀ, ਅੱਜ ਕੱਲ੍ਹ ਦੇ ਮੈਸੇਜ ਇਹੋ ਹੀ ਹੈ ਕਿ ਨਸ਼ਿਆਂ ਤੋਂ ਦੂਰ ਰਹੋ।
ਠੀਕ ਹੈ।
ਠੀਕ ਹੈ ਜੀ, ਕਿਰਤ ਕਰੋ।
ਹਾਂਜੀ ਭਾਈ, ਜੈ ਮਸਤਾਂ ਦੀ।
ਜੈ ਮਸਤਾਂ।
ਕੀ ਨਾਂ ਆਪਣਾ?
ਆਪਣਾ ਆਕਾਸ਼ਦੀਪ ਸਿੰਘ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ? ਦਰਬਾਰ ਦਾ ਕੀ ਨਾਮ ਹੈ ਜਿੱਥੇ ਤੁਸੀਂ ਕਿੰਨਾ ਟਾਈਮ ਸੇਵਾ?
ਪੀਰ ਬਾਬਾ ਮਾਧੇ ਸ਼ਾਹ ਜੀ।
ਅੱਜ ਜਿਹੜਾ ਮੇਲਾ ਚੱਲ ਰਿਹਾ, ਤੁਹਾਨੂੰ ਮੇਲੇ ਦੀ ਕਿੰਨੀ ਖੁਸ਼ੀ ਤੇ ਕਿੰਨਾ ਉਤਸ਼ਾਹ ਆ?
ਬਹੁਤ ਖੁਸ਼ੀ ਹੈ ਜੀ, ਬਹੁਤ।
ਅੱਛਾ ਜੀ। ਕੀ ਕੋਈ ਸੰਦੇਸ਼, ਕੋਈ ਮੈਸੇਜ ਮੇਲੇ ਦੇ ਨਾਲ ਕੋਈ ਦੇਣਾ ਚਾਹੁੰਦੇ ਸੰਗਤ ਨੂੰ?
ਹਾਂਜੀ, ਅਸੀਂ ਦੁਆ ਕਰਦੇ ਹਾਂ ਰੱਬ ਅੱਗੇ ਕਿ ਇੱਦਾਂ ਹੀ ਮੇਲੇ ਚੱਲਦੇ ਰਹਿਣ, ਮੇਲਾ ਹੋਰ ਵਧੀਆ ਹੋਵੇ ਗਾਂਹ ਤੋਂ ਗਾਂਹ, ਜਿੱਦਾਂ ਰੱਬ ਮਿਹਰ ਕਰੂਗਾ।
ਤੁਹਾਨੂੰ ਲੱਗਦਾ ਪਿਛਲੇ ਨਾਲੋਂ ਪਿਛਲੇ ਨਾਲੋਂ ਜ਼ਿਆਦਾ ਐਤਕੀ ਮੇਲਾ ਥੋੜ੍ਹਾ ਭਰਿਆ ਵਾ?
ਹਾਂਜੀ ਹਾਂਜੀ, ਇਹ ਮੇਲਾ ਇੱਦਾਂ ਹੀ ਆ ਜੀ, ਹਰ ਸਾਲ ਵੱਧਦਾ ਵਾ ਗਾਂਹ ਦੀ ਗਾਂਹ।
ਦਰਬਾਰ ਦਾ ਕੀ ਦਰਬਾਰ ਦਾ ਕੀ ਨਾਮ ਆ?
ਦਰਬਾਰ ਦਾ ਪੀਰ ਬਾਬਾ ਮਾਧੇ ਸ਼ਾਹ ਜੀ ਆ। ਹਾਂਜੀ।
ਠੀਕ ਹੈ। ਤਾਂ ਦੀ ਕੀ ਨਾਂ ਆਪਣਾ ਜੀ?
ਸੁਖਦੇਵ ਸਿੰਘ।
ਤੁਸੀਂ ਦਰਬਾਰ 'ਤੇ ਸੇਵਾ ਕਰਦੇ ਹੋ?
ਨਹੀਂ ਜੀ, ਅਸੀਂ ਤੇ ਸੇਵਾਦਾਰ, ਮੇਰਾ ਨਾਮ ਚਰਨਜੀਤ ਸਿੰਘ ਜੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਜਿਹੜਾ ਅੱਜ ਇੱਥੇ ਮੇਲਾ ਚੱਲ ਰਿਹਾ, ਤੁਹਾਨੂੰ ਕਿਸੇ ਕਿੰਨੀ ਖੁਸ਼ੀ ਤੇ ਕਿੰਨਾ ਉਤਸ਼ਾਹ ਮੇਲੇ ਦਾ?
ਹਾਂਜੀ।
ਮੇਲੇ ਦੀ ਕਿੰਨੀ ਖੁਸ਼ੀ ਹੈ ਤੇ ਕਿੰਨਾ ਉਤਸ਼ਾਹ ਵਾ?
ਮੇਲੇ ਦੀ ਬਹੁਤ ਖੁਸ਼ੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਮੇਲੇ ਬਾਰੇ?
ਕਹਿਣਾ ਚਾਹੁੰਦੇ ਮਹਾਰਾਜ ਦੀ ਕਿਰਪਾ ਜੀ।
ਹਾਂਜੀ।
ਤੇ ਸੰਗਤਾਂ ਦੂਰ ਦੂਰ ਤੋਂ ਆਉਂਦੀਆਂ, ਉਹਨਾਂ ਦੀ ਸ਼ਰਧਾ ਪੂਰੀ ਹੁੰਦੀ ਆ, ਲੰਗਰ ਲਾਉਂਦੇ ਆ ਲੋਕੀ, ਸ਼ਰਧਾ ਨਾਲ ਆਉਂਦੇ ਆ ਜੀ। ਹਾਂਜੀ।
ਜੈ ਮਸਤਾਂ ਦੀ।
ਜੈ ਮਸਤਾਂ ਦੀ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਭਾਈ ਅੱਜ ਦੇ ਮੇਲੇ ਬਾਰੇ?
ਇਹ ਮੇਲਾ ਜੀ ਬੜੇ ਚਿਰ ਸਾਲਾਂ ਤੋਂ ਲੱਗਣ ਡਿਆ ਜੀ ਤੇ ਬਾਬੇ ਜੀ ਦੀ ਪੂਰੀ ਕਿਰਪਾ ਜੀ। ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਦੂਰੋਂ ਦੂਰੋਂ ਤੋਂ ਆਣ ਕੇ ਸੰਗਤ ਲੰਗਰ ਲਾਉਂਦੀ ਹੈ। ਕੋਈ ਮੋਗੇ ਤੋਂ ਆਇਆ ਜੀ, ਕੋਈ ਫਿਰੋਜ਼ਪੁਰ ਤੋਂ ਆਇਆ ਜੀ। ਬੜੀ ਧੂਮਧਾਮ ਨਾਲ ਮੇਲਾ ਮਨਾਇਆ ਜਾਂਦਾ। ਸਾਰੇ ਸੰਗਤਾਂ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ ਚਾਹੁੰਦਾ ਜੀ ਤੇ ਇਦਾਂ ਹੀ ਮੇਲਾ ਲੱਗਦਾ ਰਹੇ ਬਾਬਾ ਜੀ।
ਜੈ ਸਾਈਆਂ ਦੀ ਬਾਬਾ ਜੀ।
ਕੀ ਕਹਿਣਾ ਚਾਹੁੰਦੇ ਆ ਜਿਹੜਾ ਇੱਥੇ ਸਾਲਾਨਾ ਮੇਲਾ ਲੱਗ ਰਿਹਾ ਵਾ?
ਮੇਲੇ ਦਾ ਇਹੋ ਸੰਦੇਸ਼ ਹੈ ਵੀ ਜਿਸ ਤਰ੍ਹਾਂ ਅਸੀਂ ਸਾਰੇ ਰਲ ਕੇ ਬੈਠ ਕੇ ਜੋੜ ਮੇਲੇ ਮਨਾਉਂਦੇ ਆ, ਇਸੇ ਤਰ੍ਹਾਂ ਪਰਿਵਾਰਾਂ ਦੇ ਵਿੱਚ ਵੀ ਜੁੜ ਕੇ ਰਹੋ ਅਤੇ ਆਪਣੇ ਭਾਈਚਾਰੇ ਦੇ ਵਿੱਚ ਜੁੜ ਕੇ ਰਹੋ। ਕੋਈ ਕਿਸੇ ਕਿਸਮ ਦਾ ਨਸ਼ਾ ਨਾ ਕਰੋ। ਬੱਚਿਆਂ ਨੂੰ ਇਹੋ ਸਲਾਹ ਹੈ ਕਿ ਮੇਲੇ ਦੇ ਵਿੱਚ ਆਉਣ ਦਾ ਇਹੋ ਮਕਸਦ ਹੁੰਦਾ ਹੈ ਕਿ ਅਸੀਂ ਇਕੱਠੇ ਆ, ਸਾਡਾ ਜਿਹੜਾ ਸਾਰਿਆਂ ਦੇ ਸਹਿਯੋਗ ਦੇ ਨਾਲ ਕੁਝ ਕੰਮ ਬਣਦਾ ਹੈ ਤੇ ਮੇਲਾ ਚੱਲਦਾ ਹੈ। ਉਹਦੇ 'ਤੇ ਇਹਨਾਂ ਦਾ ਸਾਰਿਆਂ ਦਾ ਸਹਿਯੋਗ ਆ। ਜਿਹੜੇ ਲੰਗਰ ਲਾਉਂਦੇ ਨੇ ਲੰਗਰਾਂ ਦਾ ਉਹਨਾਂ ਨੂੰ ਮਾਲਕ ਹਿੰਮਤ ਬਖਸ਼ਦਾ ਹੈ ਤੇ ਜਿਹੜੇ ਵੀਰ ਇੱਥੇ ਆਣ ਕੇ ਆਪਣੇ ਕਲਾਕਾਰ ਲਾਉਂਦੇ ਨੇ, ਕੋਈ ਹੋਰ ਸੇਵਾ ਕਰਦੇ ਨੇ, ਉਹਨਾਂ ਦੀ ਹਰ ਸਾਲ ਸ਼ਰਧਾ ਬਣਦੀ ਹੈ। ਇਹ ਮੇਲਾ ਜਿਹੜਾ ਹੈ, ਇਹ ਬੜੇ ਚਿਰਾਂ ਤੋਂ ਸਾਡੇ ਦਾਦਿਆਂ ਪੜਦਾਦਿਆਂ ਤੋਂ ਪਹਿਲਾਂ ਦਾ ਚੱਲਦਾ ਆਉਂਦਾ ਹੈ। ਇੱਥੇ ਕੋਈ ਜਗ੍ਹਾ ਹੁਣ ਥੋੜ੍ਹਾ ਜਿਹਾ ਸੁਧਾਰ ਕੀਤਾ ਗਿਆ ਹੈ ਅਤੇ ਸਾਡੇ ਜਿਹੜੇ ਪਹਿਲਾਂ ਬਾਬਾ ਜੀ ਸੀਗੇ, ਬਾਬਾ ਬੂਟਾ ਸਿੰਘ, ਉਹਨਾਂ ਨੇ ਸਾਰੀ ਉਮਰ ਇੱਥੇ ਸੇਵਾ ਕੀਤੀ ਅਤੇ ਇੱਥੇ ਹੀ ਉਹ ਪੂਰਨ ਹੋਏ। ਉਹਨਾਂ ਤੋਂ ਬਾਅਦ ਇਹਨਾਂ ਲੜਕੇ ਨੂੰ ਸੇਵਾ ਦਿੱਤੀ ਗਈ ਹੈ। ਇੱਥੇ ਜਿਹੜੀ ਸੇਵਾ ਚੱਲਦੀ ਹੈ, ਮਾਲਕ ਦੀ ਕਿਰਪਾ ਦੇ ਨਾਲ ਬਹੁਤ ਹੀ ਵਧੀਆ ਪ੍ਰਬੰਧ ਆ ਅਤੇ ਸ਼ਰਧਾ ਦੇ ਨਾਲ ਲੋਕ ਸੇਵਾ ਕਰਦੇ ਆ। ਕੋਈ ਕਿਸੇ ਦੇ ਕੋਲੋਂ ਮੰਗ ਕੇ ਜਾਂ ਜ਼ਬਰਦਸਤੀ ਕੋਈ ਸੇਵਾ ਨਹੀਂ ਲਈ ਜਾਂਦੀ। ਇਸ ਕਰਕੇ ਇਸ ਮੇਲੇ ਦੇ ਉੱਤੇ ਅਸੀਂ ਇਹੋ ਸੰਦੇਸ਼ ਦਿੰਦੇ ਹਾਂ ਕਿ ਇਹ ਮੇਲਾ ਜਿਹੜਾ ਆਉਣ ਵਾਲੇ ਸਾਲ ਨੂੰ ਹੋਰ ਭਰੇ ਅਤੇ ਸਾਰੇ ਹੀ ਆਪਣੀ ਸ਼ਰਧਾ ਦੇ ਨਾਲ ਇਸ ਮੇਲੇ ਦੇ ਵਿੱਚ ਆਣ ਕੇ ਪਹੁੰਚਣ ਅਤੇ ਮੇਲਾ ਜਿਹੜਾ ਹੈ, ਦਰਬਾਰ ਦੀ ਸੇਵਾ ਜਿਹੜੀ ਹੈ, ਦਿਨ ਰਾਤ ਇਹ ਤਰੱਕੀਆਂ ਕਰਨ। ਸੋ ਇੱਥੋਂ ਦੇ ਜਿਹੜੇ ਬੱਚੇ ਨੇ ਪਿੰਡ ਦੇ, ਹੋਰ ਇਲਾਕੇ ਦੇ, ਉਹਨਾਂ ਵੀ ਇੱਥੇ ਜੋ ਕਿ ਆਪਣੇ ਮਨ ਦੀਆਂ ਭਾਵਨਾ ਰੱਖੀਆਂ, ਸੁੱਖਣਾ ਸੁੱਖੀਆਂ ਪੂਰੀਆਂ ਹੋਈਆਂ ਅਤੇ ਉਸ ਦੇ ਕਰਕੇ ਬਾਹਰੋਂ ਜਾ ਕੇ ਵੀ ਐਨ ਆਰ I ਵੀਰ ਜਿਹੜੇ ਨੇ, ਜਿਹੜੇ ਬੱਚੇ ਗਏ ਨੇ, ਉਹ ਵੀ ਸੇਵਾ ਭੇਜਦੇ ਆ। ਸਾਰਿਆਂ ਦੇ ਸਿਰ ਤੇ ਬਾਬਾ ਜੀ ਮਿਹਰ ਬਣਾ ਕੇ ਰੱਖਣ ਤੇ ਮੇਲਾ ਦੁੱਗਣੀ ਰਾਤ ਦੁੱਗਣੀ ਦਿਨ ਚੌਗੁਣੀ ਤਰੱਕੀ ਕਰੇ। ਸੋ ਇਹ ਸੰਦੇਸ਼ ਆਪ ਸਾਰਿਆਂ ਨੂੰ ਦਿੱਤਾ ਜਾਂਦਾ ਹੈ। ਮਾਲਕ ਕਿਰਪਾ ਕਰੇ, ਸਾਰਿਆਂ ਤੇ ਮਿਹਰ ਬਣਾ ਕੇ ਰੱਖੇ।